ਹੋ ਜਾਂਦਾ। ਜਦੋਂ ਪੂਰੀ ਗੱਲ ਚੈਨਲ ਨੇ ਦੱਸੀ ਵੀ ਨਹੀਂ ਜੀ ਆਹ ਗੱਲ ਆ, ਫਿਰ
ਬਾਕੀ ਜੱਗੀ ਜੱਗੀ ਮੈਂ ਤੈਨੂੰ ਇੱਕ ਗੱਲ ਦੱਸਦਾ ਚੱਲ ਹਨਾ, ਵੀਰ ਵਰਗਾ ਬੰਦਾ ਨਾ ਬਣਨਾ ਕਰਤਾਰ ਵਰਗਾ ਬਹੁਤ ਔਖਾ ਹੈ। ਜਿਹੜਾ ਕੁਛ ਇਹ ਦੇਖੀ ਬੈਠਾ ਨਾ, ਜੋ ਚੀਜ਼ਾਂ ਇਹ ਦੇਖੀ ਬੈਠਾ, ਇਹ ਬੰਦਾ ਸੱਚੀ ਧੰਨ ਹੈ ਬਾਈ।
ਜੀ।
ਮੈਂ ਮੈਂ ਚੱਲ ਇਹਦੀ ਮੈਂ ਪਿੱਠ ਪਿੱਛੇ ਵੀ ਕਹਿਣਾ, ਅੱਜ ਭਰਾ ਸਾਹਮਣੇ ਆ ਹਨਾ, ਇਹਦੇ ਵਰਗਾ ਬੰਦਾ ਬਣਨਾ ਬਹੁਤ ਔਖਾ, ਬਹੁਤ ਘੈਂਟ, ਯਾਰਾਂ ਦਾ ਯਾਰ ਯਾਰ ਸਿਰਾ ਬੰਦਾ ਆ ਬਾਈ ਆਪਣਾ, ਠੀਕ ਹੈ ਨਾ। ਮੈਨੂੰ ਨਾ ਮੈਂ ਦੇਖ ਤੂੰ ਛੋਟਾ ਭਰਾ ਹੈ, ਮੈਨੂੰ ਨਾ ਜਦੋਂ ਤੂੰ ਬੋਲਿਆ ਮੈਨੂੰ ਤੇਰੇ ਤੇ ਬਹੁਤ ਗੁੱਸਾ ਆਇਆ, ਮੈਨੂੰ ਬਹੁਤ ਗੁੱਸਾ ਆਇਆ ਤੇਰੇ ਤੇ।
ਨਹੀਂ ਬਾਈ ਅ, ਜੀ।
ਮੈਂ ਕਰਤਾਰ ਨੂੰ ਕਿਹਾ, ਮੈਂ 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 ਕਿਹਾ ਕਿਵੇਂ ਬੋਲੂਗਾ।
ਜੀ।
ਮੈਨੂੰ ਕਰਤਾਰ ਵੀਰ ਨੇ, ਮੈਂ ਤੈਨੂੰ ਰਿਕਾਰਡਿੰਗ ਭੇਜ ਦੂੰ, ਮੇਰੇ ਕੋਲ ਰਿਕਾਰਡਿੰਗ ਵੀ ਹੈ, ਕਹਿੰਦਾ ਛੱਡ ਪਰੇ, ਛੋਟਾ ਭਰਾ ਹੈ, ਕੋਈ ਨਾ। ਇਹ ਇਹ ਇਦਾਂ ਦਾ ਬੰਦਾ ਯਾਰ।
ਪਤਾ ਕੀ ਹੈ ਯਾਰ,
ਬਈ ਉਹ ਜਿਹੜੀ ਰੀਲ ਸੀਗੀ ਨਾ ਕਰ
ਆਹ ਬੋਲੋ।
ਜਿਹੜੀ ਉਹ ਜਿਹੜੀ ਉਹ ਰੀਲ ਸੀਗੀ ਨਾ ਵੀਰੇ,
ਹੂੰ।
ਮੈਨੂੰ ਲੱਗਦਾ ਵੀ ਨਾ ਅ, ਤੁਹਾਡਾ ਮਾਈਂਡ ਜੇ ਕਿਸੇ ਨੇ ਆਪਦੇ ਵੱਸ ਚ ਕਰਨਾ, ਤੁਹਾਨੂੰ ਸੱਠ ਸੱਤਰ ਜਾਣੇ ਇੱਕੇ ਰੀਲ ਭੇਜ ਦੇਣ ਨਾ, ਤੁਸੀਂ ਉਹਨੂੰ ਹਿੱਲਣ ਜੋਗਾ ਨਹੀਂ ਛੱਡਦੇ ਉਹ ਫਿਰ।
ਨਹੀਂ ਛੱਡਦੇ, ਉਧਰ ਦਿਮਾਗ ਖਰਾਬ ਕਰ ਦਿੰਦੇ ਆ।
ਤੇ ਉਸ ਤੋਂ ਬਾਅਦ ਤੁਹਾਨੂੰ ਨਾਲ ਉਹ ਮੈਸੇਜ ਕਰਨ,
ਹੂੰ।
ਨਾਲ ਤੁਹਾਨੂੰ ਇੰਟਰਵਿਊ ਵਾਲੇ ਬ੍ਰੌਡਕਾਸਟਾਂ ਦੇ ਵੀ ਇੰਸਟਾ ਤੇ ਮਤਲਬ ਮੈਸੇਜ ਆਉਣ, ਤੁਹਾਡਾ ਕੰਟੈਕਟ ਕਰਨ ਬਈ ਤੁਸੀਂ।
ਪਤਾ ਕੀ ਹੈ, ਧੜੇ ਬਣ ਜਾਂਦੇ ਆ, ਅੱਧੇ ਕੁ ਉਧਰ ਖੜ ਜਾਂਦੇ, ਅੱਧੇ ਕੁ ਉਧਰ ਖੜ ਜਾਂਦੇ, ਲੜਾਈ ਕਰਾਈ ਜਾਂਦੇ ਆ।
ਜੀ
ਹਾਂ।
ਕਮੈਂਟ ਕਰਕੇ ਦੋ ਦੋ ਅਕਾਊਂਟ ਬਣਾ ਕੇ ਹਰੇਕ ਨੇ।
ਜੀ ਜੀ ਬਈ। ਬਈ ਮੈਂ ਅ, ਪਹਿਲੀ ਗੱਲ ਮੈਂ ਇਹ ਆਪਦੇ ਮਤਲਬ ਵੀ ਤੁਸੀਂ ਮੇਰੇ ਸੀਨੀਅਰ ਆਰਟਿਸਟ ਹੋ ਬਾਈ, ਜੇ ਤੁਸੀਂ ਮੈਨੂੰ ਅਪ- ਬ- ਇਹ ਗਲਤ ਹੋਇਆ ਆਪਣੇ ਦੇ ਵਿੱਚ, ਜੇ ਨਾ ਹੋਇਆ ਹੁੰਦਾ ਬਾਈ ਆਪਾਂ ਮਿਲਦੇ। ਮੈਨੂੰ ਇਹ ਹੁੰਦਾ ਵੀ ਮੈਂ ਤੁਹਾਨੂੰ ਕਿਵੇਂ ਇੱਜ਼ਤ ਦੇਵਾਂ ਪੂਰੀ ਯਾਰ, ਜਿਹੜੀ ਮੇਰੇ ਤੁਹਾਡੇ ਨਕਸ਼ੇ ਕਦਮਾਂ ਦੇ ਪਿੱਛੇ ਆ ਮੈਂ,
ਹੂੰ।
ਜਿਹੜੇ ਤੁਹਾਡੇ ਕਦਮ ਨੇ ਨਾ।
ਚਲੋ ਵੀਰੇ, ਗਲਤੀਆਂ ਹੋ ਜਾਂਦੀਆਂ ਨੇ। ਮੈਂ ਤੁਹਾਨੂੰ ਦੱਸਦਾ ਜੱਗੀ ਵੀਰੇ, ਪਤਾ ਕੀ ਆ, ਉਹ ਪੂਰੀ ਇੰਟਰਵਿਊ ਜਦੋਂ ਸੁਣਦੇ ਨਾ, ਮੈਂ ਸਤਨਾਮ ਵੀਰ ਬਾਰੇ ਕੋਈ ਗਲਤ ਨਹੀਂ ਗੱਲ ਕਹੀ, ਮੇਰਾ ਵੀ ਦੋਸਤ ਸੀਗਾ ਉਹ, ਮੈਂ ਉਹਦੇ ਬਾਰੇ ਗਲਤ ਗੱਲ ਕਹੀ ਨਹੀਂ, ਮੈਂ ਕਹਿ ਨਹੀਂ ਸਕਦਾ, ਕਿਉਂਕਿ ਉਹ ਨਾ ਇਹ ਗੱਲ ਸੀਗੀ ਸਤਨਾਮ ਵੀਰ ਦੀ ਕਿ ਵੀ ਜਦੋਂ ਗੱਲ ਚੱਲੀ, ਕਿਉਂਕਿ ਉਧਰੋਂ ਘੁੰਮਣ ਬਾਈ ਦੀ ਡੈਥ ਹੋਈ ਤੇ ਮੀਡੀਆ ਮੇਰੇ ਘਰ ਹੀ ਆ ਗਿਆ, ਮੈਂ ਨਹੀਂ ਕਿਤੇ ਗਿਆ, ਮੈਂ ਉਹਨਾਂ ਕੱਪੜਿਆਂ 'ਚ ਬੈਠਾ ਸੀਗਾ।
ਉਹ ਹਾਂ। ਜੀ। ਜੀ।
ਤੇ ਉਸੇ ਟਾਈਮ ਹੀ ਕਿਉਂਕਿ ਉਹਨਾਂ ਨੇ ਐਜ਼ ਫਿਟਨੈਸ ਦੇਖਿਆ ਵੀ ਅਸੀਂ ਉਸੇ ਪ੍ਰੋਫੈਸ਼ਨ ਨੂੰ ਟਾਰਗੇਟ ਕਰਦੇ ਆ, ਤੇ ਮੈਨੂੰ ਬਹੁਤ ਜ਼ਿਆਦਾ ਅਪਸੈਟ ਸੀ ਮੈਂ ਕਿ ਯਾਰ ਉਹ ਸ਼ੋਲਡਰ ਦਾ ਆਪਰੇਸ਼ਨ ਕਰਾਉਣ ਗਏ, ਕੋਈ ਹਸਪੀਟਲ ਕਿਤੇ ਕੋਈ ਖਬਰ ਨਹੀਂ ਸੀ, ਅਸੀਂ ਅੰਦਾਜ਼ਿਆਂ ਨਾਲ ਹੀ ਖਬਰਾਂ ਦਿੱਤੀਆਂ ਵੀ ਸ਼ੋਲਡਰ ਦਾ ਆਪਰੇਸ਼ਨ ਕੀਤਾ, ਲਾਸਟ ਆ ਕਿ ਦਿਮਾਗ ਖਰਾਬ ਸੀਗਾ ਨਾ, ਤੇ ਉਹਦੇ ਨਾਲ ਹੀ ਸਤਨਾਮ ਵੀਰ ਦੀ ਗੱਲ ਹੋ ਗਈ ਹਨਾ, ਸਤਨਾਮ ਖੱਟੜੇ ਦੀ।
ਜੀ। ਜੀ।
ਤੇ ਮੈਂ ਸਿਰਫ ਉਹਦੇ ਵਿੱਚ ਇਹ ਕਿਹਾ ਹੋਇਆ ਪੂਰੀ ਇੰਟਰਵਿਊ 'ਚ ਵੀ ਸਤਨਾਮ ਖੱਟੜਾ ਸੋਸ਼ਲ ਮੀਡੀਆ ਤੇ ਮਸ਼ਹੂਰ ਸੀ, ਉਹ ਆਮ ਆਮ ਬੰਦਾ ਮਸ਼ਹੂਰ ਨਹੀਂ ਹੋ ਸਕਦਾ, ਉਹਦੇ ਲਈ ਕਰਨਾ ਪੈਂਦਾ ਯਾਰ ਕੁਛ ਨਾ ਕੁਛ। ਮਸ਼ਹੂਰ ਹੋਣਾ ਕੋਈ ਗਲਤ ਗੱਲ ਥੋੜ੍ਹੀ।
ਜੀ।
ਅਗਲੇ ਨੇ ਇੰਨੇ ਫੋਲੋਅਰ ਖੱਟੇ ਵੀ ਉਹ ਆਪਣਾ ਸੋਸ਼ਲ ਮੀਡੀਆ ਤੇ ਮਸ਼ਹੂਰ ਸੀ ਪੂਰਾ ਆਪਣੇ ਕੰਮਾਂ ਕਰਕੇ, ਘੁੰਮਣ ਕੰਪੀਟੀਸ਼ਨ ਲੜਦਾ ਸੀ। ਠੀਕ ਹੈ।
ਇੱਥੇ ਕੀ ਹੈ, ਅ, ਇੱਥੇ ਲੋਕਾਂ ਨੂੰ ਸਮਝਾਉਣਾ ਬਣਦਾ ਵੀ ਪ੍ਰੋਫੈਸ਼ਨਲੀ ਤੇ ਇੱਕ ਸ਼ੌਂਕ ਦੇ ਵਿੱਚ ਬਹੁਤ ਵੱਡਾ ਅੰਤਰ ਹੈ।
ਹਾਂ, ਕਿਉਂਕਿ ਉਹ ਉਹ ਫਿਰ ਫਿਰ ਗੱਲ ਚੱਲ ਪਈ, ਮੈਂ ਗੱਲ ਚੱਲੀ, ਮੈਂ ਕਿਹਾ ਵੀ ਕੋਈ ਲੁਧਿਆਣੇ ਦਾ ਬੰਦਾ ਹੈਗਾ, ਬਾਡੀ ਬਿਲਡਰ ਸੀਗਾ ਯਾਰ ਉਸ ਟਾਈਮ, ਕੋਈ ਲੁਧਿਆਣੇ ਦਾ ਸੀ, ਪ੍ਰੋਫੈਸ਼ਨਲ ਕੰਪੀਟੀਸ਼ਨ ਲੜਦਾ ਸੀ, ਸਪਲੀ ਸੁਪਲੀਮੈਂਟ ਵੇਚਦਾ ਸੀਗਾ, ਤੇ ਜਿਹੜੇ ਗ੍ਰੇ ਮਾਰਕੀਟ ਸਪਲੀ ਸੁਪਲੀਮੈਂਟ ਜੇ ਦਿੰਦੇ ਨੇ।
ਜੀ। ਜੀ।